ਜੀ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਜਿਹਾ ਸਟਾਈਲਿਸ਼ pouncha ਡਿਜਾਇਨ ਬਣਾ ਕੇ ਦਿਖਾਵਾਂਗੇ, ਜਿਹਦੇ ਲਈ ਕਿ ਆਪਾਂ ਆਹ ਸਿੱਪੀ ਲਈ ਹੋਈ ਹੈ। ਇਹ ਸਿੱਪੀ ਲਾ ਕੇ ਹੀ ਤੁਹਾਨੂੰ ਪੌਂਚੇ ਦਾ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਆਪਾਂ। ਤੇ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਦੇਖੋ ਪੌਂਚੇ ਦਾ ਸੈਂਟਰ ਕਰ ਲੈਣਾ। ਪੌਂਚੇ ਦਾ ਆਪਾਂ ਸੈਂਟਰ ਕਰ ਲਿਆ, ਆ ਪੌਂਚੇ ਦਾ ਸੈਂਟਰ ਹੋ ਗਿਆ। ਇਹ ਪੌਂਚੇ ਦਾ ਸੈਂਟਰ ਹੋ ਗਿਆ। ਜਿਹੜੀ ਆਪਾਂ ਬੁਕਰਮ ਲਈ ਆਪਾਂ 2 ਇੰਚ ਚੌੜੀ ਲਈ ਹੈ ਤੇ ਆਪਾਂ ਜਿਹੜੇ ਨਿਸ਼ਾਨ ਲਾਉਣੇ ਆ ਇੱਥੇ ਸੈਂਟਰ ਕਰਕੇ 2.5-2.5 ਇੰਚ ਦਾ ਨਿਸ਼ਾਨ ਲਾਵਾਂਗੇ ਆਪਾਂ ਇੱਕ। ਠੀਕ ਹੈ, 2.5-2.5 ਇੰਚ ਦਾ ਨਿਸ਼ਾਨ ਲੱਗੂਗਾ ਇੱਥੇ ਆਪਣਾ। ਤੇ ਦੂਸਰੀ ਸਾਈਡ ਵੀ 2.5-2.5 ਇੰਚ ਦਾ ਨਿਸ਼ਾਨ ਲਾਵਾਂਗੇ ਆਪਾਂ। ਠੀਕ ਆ, ਆਹ ਵਾਲੇ ਨਿਸ਼ਾਨ ਆਪਣੇ ਲੱਗ ਗਏ 2.5-2.5 ਇੰਚ ਦੇ। ਤੇ ਇਹ ਨਿਸ਼ਾਨ ਆਪਾਂ ਇਸ ਤਰੀਕੇ ਨਾਲ ਸਿੱਧੇ ਕਰ ਲਾਂਗੇ। ਠੀਕ ਆ, ਤੇ ਇੱਥੋਂ ਤੀਕ ਆਪਣੀ ਜਿਹੜੀ ਪੱਤੀ ਆਊਗੀ ਪੌਂਚੇ ਦੀ ਲੀਵ ਬਣ ਕੇ ਇੱਥੇ ਤੀਕ ਆਊਗੀ। ਆ ਜਿਹੜੇ ਆਪਾਂ ਨਿਸ਼ਾਨ ਲਾਏ ਆ, ਠੀਕ ਆ, ਆਪਾਂ ਉਹਨਾਂ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਕਰੀਜ਼ ਬਣਾ ਲਈ ਆ। ਜੇ ਆਪਾਂ ਉੱਪਰ ਨਿਸ਼ਾਨ ਲਾਵਾਂਗੇ ਤਾਂ ਪੌਂਚੇ ਦੇ ਦਿਸੂਗਾ ਬਾਹਲਾ, ਤੇ ਇਸ ਲਈ ਆਪਾਂ ਕਰੀਜ਼ ਬਣਾ ਲਈ ਆ ਇਸ ਤਰੀਕੇ ਨਾਲ। ਹੁਣ ਇਹ ਜਿਹੜੇ ਡੱਬੇ ਬਣ ਗਏ ਨੇ, ਡੱਬੇ ਵਿੱਚ ਹੀ ਪੌਂਚੇ ਦਾ ਡਿਜ਼ਾਈਨ ਬਣੂਗਾ। ਠੀਕ ਹੈ, ਦੇਖੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ। ਇਹ ਤਿਰਛਾ ਇਸ ਤਰੀਕੇ ਨਾਲ ਲੀਵ ਬਣੂਗੀ ਤਿਰਛੀ। ਜਿੱਥੋਂ ਤੱਕ ਤੁਸੀਂ ਸਿਲਾਈ ਲੈ ਕੇ ਉਸ ਤਰੀਕੇ ਲਿਓ। ਇਸ ਤੋਂ ਬਾਅਦ ਤੁਸੀਂ ਆਪਾਂ ਇਸ ਤਰੀਕੇ ਨਾਲ ਸਿੱਪੀ ਰੱਖਾਂਗੇ। ਠੀਕ ਹੈ, ਸਿੱਪੀ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਇਸ ਤਰ੍ਹਾਂ, ਤੇ ਫਿਰ ਇਸ ਤਰੀਕੇ ਨਾਲ ਸੂਈ ਆਪਾਂ ਵਿੱਚ ਸਿੱਪੀ ਲਾ ਲਾਂਗੇ ਤੇ ਦੂਜੇ ਪਾਸੇ ਨੂੰ ਮੋੜ ਲਾਂਗੇ ਇਸ ਤਰੀਕੇ ਨਾਲ ਆਪਾਂ। ਇਸ ਤੋਂ ਬਾਅਦ ਦੂਜੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਲੈ ਕੇ ਜਾਵਾਂਗੇ ਸਿਲਾਈ ਤੇ ਇੱਕ ਸਿੱਪੀ ਹੋਰ ਰੱਖਾਂਗੇ ਇੱਥੇ ਵੀ। ਇਸ ਤਰ੍ਹਾਂ। ਇਸ ਤੋਂ ਬਾਅਦ ਉਸ ਸਿਲਾਈ ਦੇ ਪਿੱਛੇ ਹੀ ਆਪਾਂ ਸਿਲਾਈ ਲਵਾਂਗੇ ਇਸ ਤਰ੍ਹਾਂ। ਦੇਖੋ ਆਪਣੀ ਦੋ ਸਿੱਪੀਆਂ ਲੱਗ ਗਈਆਂ। ਇਸ ਤੋਂ ਬਾਅਦ ਫਿਰ ਆਪਾਂ ਇਸ ਤਰੀਕੇ ਨੂੰ ਲੈ ਕੇ ਜਾਵਾਂਗੇ ਫਿਰ ਇੱਧਰ ਨੂੰ ਹੀ, ਤੇ ਇੱਥੇ ਫਿਰ ਆਪਾਂ ਇੱਕ ਸਿੱਪੀ ਰੱਖਾਂਗੇ। ਇਸ ਤਰੀਕੇ ਨਾਲ। ਦੂਸਰੀ ਸਾਈਡ ਲੈ ਕੇ ਜਾਵਾਂਗੇ ਇਸ ਤਰ੍ਹਾਂ। ਇੱਥੇ ਆਪਾਂ ਸਿੱਪੀ ਰੱਖਣੀ ਹੈ ਫਿਰ ਇਸ ਤਰੀਕੇ ਨਾਲ।
ਇਸ ਤਰੀਕੇ ਨਾਲ ਆਪਾਂ ਸਿੱਪੀ ਰੱਖਦੇ ਜਾਵਾਂਗੇ ਉਹਦੀ ਨੁੱਕਰ ਦੇ ਵਿੱਚ, ਜਿਹੜੀ ਉਹਦੀ ਮੋਰੀ ਹੈਗੀ ਉਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਸੂਈ ਰੱਖਾਂਗੇ ਇਸ ਤਰ੍ਹਾਂ, ਠੀਕ ਆ। ਤੇ ਇੱਥੇ ਆਪਾਂ ਹੁਣ ਇੱਕ ਸਿੱਧੀ ਸਿੱਪੀ ਲਾਵਾਂਗੇ, ਇੱਥੋਂ ਤੱਕ ਸਿਲਾਈ ਲੈ ਕੇ ਜਾਵਾਂਗੇ ਤੇ ਆਪਾਂ ਲੀਵ ਦੀ ਸ਼ੇਪ ਬਣਾ ਲਾਂਗੇ ਇੱਕ। ਇਸ ਤੋਂ ਬਾਅਦ ਜਿੱਥੇ ਆਪਾਂ ਪੱਤੀ ਦਾ ਜੁਆਇੰਟ ਇੱਥੇ ਸਟਾਰਟ ਕੀਤਾ ਤੇ ਜੋੜ ਆਉਂਦੇ ਪੱਤੀ ਦੇ, ਤੇ ਉੱਥੇ ਉੱਥੇ ਵੀ ਆਪਾਂ ਇੱਕ ਸਿੱਪੀ ਰੱਖਾਂਗੇ। ਜਿੱਥੇ ਜਿੱਥੇ ਜੋੜ ਆਉਣਗੇ ਉੱਥੇ ਉੱਥੇ ਆਪਾਂ ਸਿੱਪੀ ਰੱਖ ਦੇਣੀ ਹੈ ਇਸ ਤਰੀਕੇ ਨਾਲ, ਤੇ ਉੱਪਰੋਂ ਆਪਾਂ ਸਿਲਾਈ ਲਾ ਦੇਣੀ ਹੈ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਆਪਣੀ ਇੱਕ ਪੱਤੀ ਬਣ ਗਈ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਦੂਜੇ ਡੱਬੇ ਵਿੱਚ ਆਪਾਂ ਇੱਥੇ ਵੀ ਪੱਤੀ ਬਣਾਵਾਂਗੇ।
ਲਓ ਜੀ, ਆਪਣਾ ਬਹੁਤ ਹੀ ਸੋਹਣਾ pouncha ਡਿਜਾਇਨ ਬਣਿਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇਸ ਤਰੀਕੇ ਨਾਲ ਸਿੱਪੀ ਮੋਤੀ ਲਾ ਕੇ ਆਪਣੇ pouncha ਡਿਜਾਇਨ ਬਣਾ ਸਕਦੇ ਹੋ, ਆਪਣੀ ਸਲਵਾਰ ਸਟਾਈਲਿਸ਼ ਬਣਾ ਸਕਦੇ ਹੋ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਕੋਈ ਨਵੀਂ ਵੀਡੀਓ ਲੈ ਕੇ। ਬਾਏ ਬਾਏ, ਰੱਬ ਰਾਖਾ।